ਸ਼ਿਵ ਸੈਨਾ ਹਿੰਦ ਦੇ ਪੰਜਾਬ ਪ੍ਰਧਾਨ ਧਰਮਪਾਲ ਜੱਸੋਮਾਜਰਾ ਵੱਲੋਂ ਸੋਹਣ ਸਿੰਘ ਖਨੌੜਾ ਨੂੰ ਸ਼ਿਵ ਸੈਨਾ ਹਿੰਦ ਦਾ ਜ਼ਿਲ੍ਹਾ ਪਟਿਆਲਾ ਦਿਹਾਤੀ ਦਾ ਪ੍ਰਧਾਨ ਥਾਪਿਆ। ਮਿਤੀ ਗਿਆਰਾਂ ਫਰਵਰੀ ਦਿਨ ਮੰਗਲਵਾਰ ਨੂੰ ਸ਼ਿਵ ਸੈਨਾ ਹਿੰਦ ਦੀ ਵਿਸ਼ੇਸ਼ ਮੀਟਿੰਗ ਸ਼੍ਰੀ ਦੁਰਗਾ ਮਾਤਾ ਮੰਦਿਰ, ਪੁਲਿਸ ਥਾਣਾ ਰੋਡ, ਭਾਦਸੋਂ ਵਿਖੇ ਸ਼ਿਵ ਸੈਨਾ ਹਿੰਦ ਦੇ ਰਾਸ਼ਟਰੀ ਪ੍ਰਧਾਨ ਸਵਾਮੀ ਨਿਸ਼ਾਂਤ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਪੰਜਾਬ ਪ੍ਰਧਾਨ ਧਰਮਪਾਲ ਜੱਸੋਮਾਜਰਾ ਦੀ ਅਗਵਾਈ ਹੇਠ ਇੱਕ ਭਰਵੇਂ ਇਕੱਠ ਵਿੱਚ ਹੋਈ ਇਸ ਮੀਟਿੰਗ ਵਿੱਚ ਸ਼ਿਵ ਸੈਨਾ ਹਿੰਦ ਦੇ ਕਾਰਕੁਨਾਂ, ਆਮ ਜਨਤਾ ਅਤੇ ਸੰਤ ਸਮਾਜ ਨੇ ਸ਼ਮੂਲੀਅਤ ਕੀਤੀ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪੰਜਾਬ ਪ੍ਰਧਾਨ ਧਰਮਪਾਲ ਜੱਸੋਮਾਜਰਾ ਨੇ ਦੱਸਿਆ ਕਿ ਸ਼ਿਵ ਸੈਨਾ ਹਿੰਦ ਦੇ ਮੁੱਖ ਏਜੰਡੇ ਸਨਾਤਨ ਧਰਮ ਦਾ ਪ੍ਰਚਾਰ ਅਤੇ ਗਊ ਗਰੀਬ ਦੀ ਸੁਰੱਖਿਆ ਸੰਬੰਧੀ ਵਿਚਾਰ ਵਟਾਂਦਰਾ, ਪਾਰਟੀ ਦੇ ਪ੍ਰਸਾਰ ਅਤੇ ਰਾਸ਼ਟਰੀ ਪ੍ਰਧਾਨ ਸਵਾਮੀ ਨਿਸ਼ਾਂਤ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਵਿੱਖ ਵਿੱਚ ਕੀਤੀ ਜਾਣ ਵਾਲੀ ਡੋਰ ਟੂ ਡੋਰ ਕੈਂਪੇਨ ਅਤੇ ਮੋਟਰਸਾਈਕਲ ਯਾਤਰਾ ਅਤੇ ਹੋਰ ਸਮਾਜਿਕ ਕੁਰੀਤੀਆਂ ਦਾ ਸੁਧਾਰ ਕੀਤਾ ਜਾਵੇਗਾ। ਇਸ ਮੌਕੇ ਤੇ ਸ਼ਿਵ ਸੈਨਾ ਹਿੰਦ ਦੇ ਪੰਜਾਬ ਪ੍ਰਧਾਨ ਧਰਮਪਾਲ ਜੱਸੋਮਾਜਰਾ ਵੱਲੋਂ ਜ਼ਿਲ੍ਹਾ ਪਟਿਆਲਾ ਦਿਹਾਤੀ ਦੇ ਨਵ ਨਿਯੁਕਤ ਪ੍ਰਧਾਨ ਸੋਹਣ ਸਿੰਘ ਖਨੌੜਾ ਨੂੰ ਨਿਯੁਕਤੀ ਪੱਤਰ ਦਿੱਤਾ। ਜ਼ਿਲ੍ਹਾ ਪਟਿਆਲਾ ਦਿਹਾਤੀ ਦੇ ਨਵ ਨਿਯੁਕਤ ਪ੍ਰਧਾਨ ਸੋਹਣ ਸਿੰਘ ਖਨੌੜਾ ਵੱਲੋਂ ਇਸ ਅਹੁਦੇ ਦੀ ਮਰਿਆਦਾ ਨੂੰ ਮੁੱਖ ਰੱਖਦਿਆਂ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਅਤੇ ਸਨਾਤਨ ਧਰਮ ਦੀ ਸੁਰੱਖਿਆ ਸੰਬੰਧੀ ਸੁਚੱਜੇ ਕਦਮ ਚੁੱਕਣ ਦਾ ਭਰੋਸਾ ਦਿਵਾਇਆ ਤੇ ਪੂਰੀ ਲੀਡਰਸ਼ਿਪ, ਅਹੁਦੇਦਾਰ ਆਗੂਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। PT News Punjab ਦੇ ਨਾਲ ਭਾਦਸੋਂ ਤੋਂ ਤਰਸੇਮ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ।
ਕੇਵਲੰ ਭੁਵਨਚਾਰੁਲਕਸ਼ਣੰ ਉਮਾਸੁतं ਸ਼ੋਕਵਿਨਾਸ਼ਕਾਰਕੰ ਨਮਾਮਿ ਵਿਘਨੇਸ਼ਵਰ ਪਾਦਪੰਕਜੰ। ਗੁਰੁਰਬ੍ਰਹਮਾ ਗੁਰੁਰਵਿਸ਼ਨੂ ਗੁਰੁਰਦੇਵੋ ਮਹੇਸ਼ਵਰ ਗੁਰੁ ਸਾਖਸ਼ਾਤ ਪਰਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਸ੍ਰੀ ਚਰਨ ਕਮਲੇਭ్యో ਨਮੋ ਨਮः। ਗਣਨਾਥ ਸਰਸਵਤੀ ਰਵੀ ਸ਼ੁਕਰੋ ਬ੍ਰਹਸਪਤੀ ਪੰਚਤਾਨੀ ਸਮ੍ਰਿਤ ਨਿਤਯੰ ਵੇਦਵਾਣੀ ਪ੍ਰਵਰਤਤੇ। ਯਾ ਦੇਵੀ ਸਰਵਭੂਤੇਸ਼ੁ ਵਿਦਿਆ ਰੂਪੇਣ ਸੰਸਥਿਤਾ ਨਮਸਤਸਯੈ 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 ਨਮੋ ਨਮः। ਯਾ ਦੇਵੀ ਸਰਵਭੂਤੇਸ਼ੁ ਲਕਸ਼ਮੀ ਰੂਪੇਣ ਸੰਸਥਿਤਾ ਨਮਸਤਸਯੈ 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 ਨਮੋ ਨਮः। ਬੋਲੀਏ ਸ਼ੰਕਰ ਭਗਵਾਨ ਕੀ ਜੈ, ਵਰਿੰਦਾਵਨ ਲਾਲ ਕੀ ਜੈ, ਉਮਾਪਤੀ ਮਹਾਦੇਵ ਕੀ ਜੈ। ਬਈ ਹਰੀ ਪ੍ਰੇਮੀ ਸੱਜਣੋ, ਤਾਂ ਅਸੀਂ ਧਾਰਮਿਕ ਹੀ ਕਹਿਲਾਉਂਦੇ।
ਬਾਹਰੇ ਦੇਖਣ ਦੀ ਲੋੜ ਨਹੀਂ, ਅੰਦਰ ਦੀ ਗੱਲ ਕਰੋ, ਅੰਦਰਲੇ ਜਗਤ ਨੂੰ ਪਹਿਚਾਣੋ। ਤੁਹਾਡੇ ਅੰਦਰ ਨੌ ਗ੍ਰਹਿ ਤੁਹਾਡੇ ਸਰੀਰ ਦੇ ਹੀ ਅੰਦਰ ਨੇ, ਪਰਮਾਤਮਾ ਤੁਹਾਡੇ ਸਰੀਰ ਦੇ ਅੰਦਰ ਹੈ। ਰੱਬ ਨੇ ਤੁਹਾਨੂੰ ਹੱਥ, ਕੰਨ, ਨੱਕ, ਮੂੰਹ, ਜੀਭ ਵਗੈਰਾ ਦਿੱਤੇ। ਮਾਂ ਦੇ ਗਰਭ ਦੇ ਵਿੱਚ ਬੱਚਾ ਹੁੰਦਾ ਨਾ, ਰੱਬ ਕਿਵੇਂ ਉਹਦੇ ਵਾਲ ਲਾਉਂਦਾ, ਕਿਵੇਂ ਉਹਦੇ ਅੰਗ, ਅੱਖ, ਕੰਨ, ਨੱਕ, ਮੂੰਹ, ਉਹਦੀ ਕਾਰਾਗਰੀ ਮੂਹਰੇ ਸਭ ਦੀਆਂ ਕਾਰਾਗਰੀਆਂ ਫੇਲ ਨੇ। ਜੇ ਮੰਨਣਾ ਤਾਂ ਸੱਤ ਨੂੰ ਮੰਨੋ, ਝੂਠ ਨਾ ਬੋਲੋ ਕਦੇ ਵੀ। ਝੂਠ ਬੋਲਿਆ ਵੀ ਸੁਦਾਮਾ ਜੀ ਨੇ, ਕ੍ਰਿਸ਼ਨ ਭਗਵਾਨ ਨੂੰ ਦੋ ਮੁੱਖਿਆ ਛੋਲਿਆਂ ਵਾਲੇ, ਉਹਨਾਂ ਨੂੰ ਉਹ ਕਹਿੰਦੇ ਜਾ ਹੋਏ ਦਰਿਦਰੀ।
ਜੀ, ਉਹਨਾਂ ਨੂੰ ਥੋੜ੍ਹੀ ਜਿਹੀ ਗਲੇ 'ਚ ਪ੍ਰੋਬਲਮ ਆ, ਉਹ ਤਾਂ ਬੋਲਣਾ ਨਹੀਂ ਚਾਹੁੰਦੇ। ਤੇ ਮੈਂ ਪਹਿਲਾਂ ਤਾਂ ਧਰਮਪਾਲ ਜੱਸੋਮਾਜਰਾ ਜੀ, ਜੋ ਕਾਰਜਕਾਰੀ ਪ੍ਰਧਾਨ ਪੰਜਾਬ ਸ਼ਿਵ ਸੈਨਾ ਹਿੰਦ ਦੇ ਨਿਯੁਕਤ ਹੋਏ ਨੇ, ਅੱਜ ਉਹਨਾਂ ਦਾ ਪ੍ਰੋਗਰਾਮ ਤੇ ਪਹੁੰਚਣ ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ। ਉਹਨਾਂ ਦੇ ਨਾਲ ਜੈਦੀਪ ਜੀ ਅਮਲੋਹ ਤੋਂ ਤੇ ਉਹਨਾਂ ਦੀ ਪੂਰੀ ਟੀਮ ਦਾ ਦਿਲੋਂ ਧੰਨਵਾਦ। ਤੇ ਬਾਕੀ ਜਿਹੜੇ ਵੀ ਮੇਰੇ ਵੀਰ ਆਏ ਨੇ, ਜਿਸ ਤਰ੍ਹਾਂ ਭਾਦਸੋਂ ਤੋਂ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਹੈ। ਤੇ ਹੁਣ ਜ਼ਿਲ੍ਹਾ ਪ੍ਰਧਾਨ ਨਿਯੁਕਤ ਕਰਨੇ ਨੇ, ਜੋ ਵੀ ਪ੍ਰਧਾਨ ਜੀ ਸਾਡੇ ਧਰਮਪਾਲ ਜੱਸੋਮਾਜਰਾ ਜੀ ਦੱਸਣਗੇ। ਆਓ ਧਰਮਪਾਲ ਜੱਸੋਮਾਜਰਾ ਜੀ। ਪਰ ਨਹੀਂ, ਇਹਦੇ ਵਿੱਚ ਸਾਰੇ ਹੀ ਧਰਮਾਂ ਦੇ ਲੋਕ ਨੇ। ਇਹਦੇ ਵਿੱਚ ਸਿੱਖ ਸੰਗਤ ਵਿੰਗ ਵੀ ਆ, ਜਿਹੜਾ ਕਿ ਲੁਧਿਆਣੇ ਤੋਂ ਸਾਡੇ ਖੁਰਾਣਾ ਜੀ ਨੇ, ਉਹ ਰਾਸ਼ਟਰੀ ਪ੍ਰਧਾਨ ਨੇ ਇਹਦੇ। ਬਾਕੀ ਸਾਰੇ ਹੀ ਧਰਮਾਂ ਦੇ ਲੋਕ ਇਹਦੇ ਵਿੱਚ ਹਰ ਇੱਕ ਵਿੰਗ ਨੂੰ ਚਲਾ ਰਹੇ ਨੇ। ਜਿਸ ਤਰ੍ਹਾਂ ਕਿ ਹੁਣ ਧਰਮਪਾਲ ਜੱਸੋਮਾਜਰਾ ਜੀ ਨੂੰ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ, ਅੱਜ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਪਟਿਆਲਾ ਦਾ ਤੇ ਸੋਹਣ ਸਿੰਘ ਖਨੌੜਾ ਜੀ ਨੂੰ ਥਾਪਣ ਜਾ ਰਹੇ ਨੇ। ਤੇ ਉਸ ਤੋਂ ਬਾਅਦ ਦੂਸਰੇ ਪ੍ਰਧਾਨ ਸਾਡੇ ਦਿਹਾਤੀ ਦੇ, ਉਹ ਨੇ ਗਿਆਨ ਗਿਆਨ ਜੀ ਅਹ ਦਰਗਾਹਪੁਰ ਤੋਂ, ਉਹਨਾਂ ਨੂੰ ਦਿਹਾਤੀ ਵਿੰਗ ਜ਼ਿਲ੍ਹਾ ਪਟਿਆਲਾ ਦਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ।
ਸਾਰੇ ਇਕੱਠੇ ਹੋ ਰਹੇ ਨੇ। ਧਰਮਪਾਲ ਜੀ, ਤੁਸੀਂ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਹੋ ਸ਼ਿਵ ਸੈਨਾ ਹਿੰਦ ਦੇ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡਾ welcome ਕੀਤਾ ਗਿਆ ਕਾਲਾ ਭੜੀ ਜੀ ਵੱਲੋਂ, ਭਾਦਸੋਂ ਦੇ ਵਿੱਚ ਮੀਟਿੰਗ ਰੱਖੀ ਗਈ ਤੇ ਹੋਰ ਸਾਰਾ ਇਕੱਠ ਹੋਇਆ, ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਤੇ ਪਹਿਲਾਂ ਤਾਂ ਮੈਂ ਕਾਲਾ ਭਰੀ ਜੀ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਇੰਨਾ ਬੜਾ ਇਕੱਠ ਕਰਕੇ ਜੀ ਸਾਡਾ ਸਵਾਗਤ ਕਰਿਆ। ਤੇ ਦੂਏ ਸਾਡੀ ਤੇ ਮਲੋਹ ਤੋਂ ਸੰਸਥਾ ਨੂੰ ਜੋ ਪੂਰੇ ਇੰਡੀਆ 'ਚ ਚਲਾ ਰਹੇ ਨੇ ਜੈਦੇਵ ਜੀ ਦੀਪ ਰਾਮ ਵੱਲੋਂ ਜੀ, ਤੇ ਕੰਪਨੀ ਦੇ ਸੀ ਈ ਓ ਵੀ ਨੇ, ਤੇ ਸਾਨੂੰ ਇਹਨਾਂ ਦਾ ਵੀ ਪੂਰਾ ਆਸ਼ੀਰਵਾਦ ਮਿਲ ਰਿਹਾ। ਤੇ ਉਸ ਤੋਂ ਬਾਅਦ ਮੈਂ ਸ਼ਿਵ ਸੈਨਾ ਹਿੰਦ ਦੇ ਰਾਸ਼ਟਰੀ ਪ੍ਰਧਾਨ ਨਿਸ਼ਾਂਤ ਸ਼ਰਮਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਯੋਗ ਸਮਝਿਆ ਕਿ ਮੈਂ ਪੂਰੇ ਪੰਜਾਬ ਦੀ ਕਮਾਨ ਚਲਾ ਸਕਾਂ। ਅੱਜ ਮੇਰੇ ਹਲਕਾ ਵੀ ਆ ਤੇ ਮੇਰਾ ਬਲਾਕ ਵੀ ਆ ਇਹ ਪਿੰਡ ਭਾਦਸੋਂ, ਜਿੱਥੋਂ ਅਸੀਂ ਨੇ ਮਾਤਾ ਦੇ ਆਸ਼ੀਰਵਾਦ ਲੈ ਕੇ ਮੰਦਿਰ ਵਿੱਚੋਂ ਇਹ ਯਾਤਰਾ ਸ਼ੁਰੂ ਕਰੀ ਆ। ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਾ ਕੇ ਅਸੀਂ ਇਸ ਯਾਤਰਾ ਨੂੰ ਘਰ ਘਰ ਪਹੁੰਚਾਵਾਂਗੇ। ਇਹ ਯਾਤਰਾ ਸ਼ਿਵ ਸੈਨਾ ਜਿੰਨੀਆਂ ਵੀ ਚੱਲ ਰਹੀਆਂ ਨੇ ਉਹਨਾਂ ਤੋਂ ਇੱਕ ਵੱਖਰੀ ਹੋਊਗੀ, ਜਿੱਥੇ ਸਿੱਖ ਭਾਈਚਾਰਾ ਵੀ ਸਾਡੇ ਨਾਲ ਲੱਗਿਆ। ਅੱਜ ਦੇਖਿਆ ਸੋਨੇ ਮੁਸਲਮਾਨ ਭਾਈਚਾਰੇ ਦੇ ਵਿੱਚੋਂ ਸਾਡੀ ਸ਼ਿਵ ਸੈਨਾ ਪਹਿਲੀ ਵਾਰ ਕਿਸੇ ਸ਼ਿਵ ਸੈਨਾ ਨੇ ਪਹਿਲੀ ਮੀਟਿੰਗ ਦੀ ਜੁਆਇਨ ਕੀਤਾ।
ਕਾਲਾ ਭੜੀ ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ ਸ਼ਿਵ ਸੈਨਾ ਅ, ਹਿੰਦ ਦਾ, ਕੀ ਪ੍ਰੋਗਰਾਮ ਰੱਖਿਆ ਗਿਆ ਭਾਦਸੋਂ ਦੇ ਵਿੱਚ?
ਜੈ ਸ਼੍ਰੀ ਰਾਮ, ਜੈ ਮਹਾਕਾਲੀ। ਜੋ ਅੱਜ ਭਾਦਸੋਂ ਦੇ ਵਿੱਚ ਪਹਿਲਾ ਪ੍ਰੋਗਰਾਮ ਰੱਖਿਆ, ਸ਼ਿਵ ਸੈਨਾ ਹਿੰਦ ਦੇ ਪੰਜਾਬ ਦੇ ਪ੍ਰਧਾਨ ਧਰਮਪਾਲ ਜੱਸੋਮਾਜਰਾ ਜੀ ਨੂੰ ਇੱਥੇ welcome ਕੀਤਾ ਗਿਆ। ਇਹਨਾਂ ਵੱਲੋਂ ਅੱਜ ਜ਼ਿਲ੍ਹਾ ਪ੍ਰਧਾਨ ਵੀ ਲਗਾਏ ਗਏ ਨੇ। ਜੋ ਸ਼ਿਵ ਸੈਨਾ ਹਿੰਦ ਦੀਆਂ ਨੀਤੀਆਂ ਨੇ, ਉਹਨਾਂ ਨੂੰ ਘਰ ਘਰ ਪਹੁੰਚਾਉਣ ਦੇ ਲਈ ਅੱਜ ਭਾਦਸੋਂ ਤੋਂ ਇਹ ਆਗਾਜ਼ ਸ਼ੁਰੂ ਕੀਤਾ ਪਹਿਲੀ ਮੀਟਿੰਗ ਕਰਕੇ। ਉਹ ਤੁਹਾਡੇ ਸਾਹਮਣੇ ਆ, ਤੁਹਾਨੂੰ ਪਤਾ ਦੇਖੋ ਵੀ ਕਿੰਨਾ ਕੁ ਇਕੱਠ ਕੀਤਾ ਪ੍ਰਧਾਨ ਜੀ ਉਹਨਾਂ ਨੇ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੋਈ ਆ। ਇਹ ਜਿਹੜਾ ਪੰਜਾਬ ਭਰ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਸ਼ਿਵ ਸੈਨਾ ਹਿੰਦ ਨੂੰ ਮਜ਼ਬੂਤ ਕਰਨ ਦੇ ਲਈ ਇਹ ਕਾਰਜ ਕਰਦੇ ਰਹਾਂਗੇ, ਜੋ ਕਿ ਅੱਜ ਸ਼ੁਰੂਆਤ ਕੀਤੀ ਆ। ਜੈ।
ਜੀ, ਸ਼ਿਵ ਸੈਨਾ ਅ, ਹਿੰਦ ਦੇ ਪ੍ਰੋਗਰਾਮ ਤੇ ਅੱਜ ਪਹੁੰਚੇ ਹੋ ਭਾਦਸੋਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਇਹ ਪ੍ਰੋਗਰਾਮ ਦੇ?
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਜੀ ਆਇਆਂ ਕਹਿੰਦੀ ਹਾਂ, ਤੁਸੀਂ ਕੀਮਤੀ ਸਮਾਂ ਛੱਡ ਕੇ ਸਾਡੇ ਕੋਲ ਆਏ। ਔਰ ਮੈਂ ਕਾਲਾ ਭੜੀ ਜੀ, ਸਾਡੇ ਧਰਮਪਾਲ ਜੀ, ਸਾਡੇ ਪੰਜਾਬ ਦੇ ਨੇ, ਆ ਮੇਰਾ ਵੀਰ ਅੱਜ ਜ਼ਿਲ੍ਹਾ ਪ੍ਰਧਾਨ ਲਾਏ ਨੇ ਹਰਜੀਤ ਸਿੰਘ ਤੇ ਸਾਡੇ ਮੁਸ਼ਤਾਕ ਜੀ, ਹੋਰ ਸਾਰੇ ਸਾਡੇ ਵਰਕਰ ਸਾਡੇ ਜੋ ਵੀ ਆਏ ਨੇ ਸਾਡੇ, ਮੈਂ ਬਹੁਤ ਇਹਨਾਂ ਦਾ ਤਹਿ ਦਿਲਾਂ ਤੋਂ ਧੰਨਵਾਦ ਕਰਦੀ ਹਾਂ। ਮੈਨੂੰ ਵੀਹ ਸਾਲ ਹੋ ਗਏ ਪਾਰਟੀ 'ਚ ਕੰਮ ਕਰਦਿਆਂ।
ਠੀਕ ਹੈ।
ਪਬਲਿਕ ਦੇ ਮੈਂ ਬਹੁਤ ਫੰਕਸ਼ਨਾਂ ਤੇ ਜਾਂਦੀ ਹਾਂ, ਬਹੁਤ ਕੁਝ ਦੇਖਦੀ ਹਾਂ, ਪਰ ਮੈਂ ਇਹਨਾਂ ਦੇ ਵੀ ਮੈਨੂੰ ਵਧੀਆ ਲੱਗਿਆ ਇਹਨਾਂ ਦਾ ਕੰਮਕਾਰ।
ਠੀਕ ਹੈ।
ਮੈਨੂੰ ਇਹਨਾਂ ਨੇ ਇਨਵਾਈਟ ਕਰਿਆ, ਕਾਲਾ ਭੜੀ ਜੀ ਨੇ, ਧਰਮਪਾਲ ਨੇ।
ਕਿਹੜੀ ਪਾਰਟੀ 'ਚ ਕੰਮ ਕਰ ਰਹੇ ਹੋ ਪਹਿਲਾਂ?
ਪਹਿਲੋਂ ਮੈਂ ਕਾਂਗਰਸ 'ਚ ਵੀਹ ਸਾਲ ਕੰਮ ਕਰਿਆ, ਹੁਣ ਮੈਂ ਆਮ ਪਾਰਟੀ 'ਚ ਸੀਗੀ।
ਠੀਕ ਹੈ ਜੀ।
ਇਹਨਾਂ ਨੇ ਮੇਰੇ ਭਾਈ ਲੱਗਦੇ ਨੇ, ਇਹਨਾਂ ਨੇ ਮੈਨੂੰ ਇਨਵਾਈਟ ਕਰਿਆ ਸੀ। ਅੱਜ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਇਹਨਾਂ ਨੇ ਮਾਣ ਬਖਸ਼ਿਆ ਮੈਨੂੰ। ਮੈਂ ਇਹਨਾਂ ਦੇ ਤਹਿ ਦਿਲਾਈਆਂ ਤੋਂ ਇੱਜ਼ਤ ਕਰਦੀ ਹਾਂ ਔਰ ਸ਼ਿਵ ਸੈਨਾ ਦੇ ਸਾਰੇ ਸਤਿਕਾਰਯੋਗ ਨੇ ਮੇਰੇ। ਮੈਨੂੰ ਕੰਮ ਵਧੀਆ ਲੱਗਿਆ ਇਹਨਾਂ ਦਾ। ਮੈਂ ਸਹਿਯੋਗ ਦਊਂਗੀ ਇਹਨਾਂ ਨੂੰ ਔਰ ਇਹਨਾਂ ਨਾਲ ਤੁਰੂੰਗੀ ਔਰ ਕੰਮ ਵੀ ਕਰਾਂਗੇ ਅਸੀਂ ਪਾਰਟੀ ਦਾ।
ਇਸ ਵਕਤ ਕੁਐਸਚਨ ਪੁੱਛਣਾ ਤਾਂ ਨਹੀਂ ਚਾਹੀਦਾ, ਇੱਕ ਛੋਟਾ ਜਿਹਾ ਕੁਐਸਚਨ ਪੁੱਛ ਵੀ ਲਈਏ ਵੀ ਦਿੱਲੀ ਦਾ ਆਮ ਆਦਮੀ ਦੇ ਰਿਜ਼ਲਟ ਬਾਰੇ ਤੁਸੀਂ ਕੀ ਕਹਿ ਸਕਦੇ ਹੋ ਵੀ ਕੀ ਕਾਰਨ ਰਿਹਾ?
ਦੇਖੋ ਜੀ, ਪਬਲਿਕ ਆ, ਪਬਲਿਕ ਨੂੰ ਜੋ ਠੀਕ ਲੱਗਦਾ, ਪਬਲਿਕ ਦਾ ਜੋ ਹੁੰਦਾ ਕੰਮਕਾਰ, ਪਬਲਿਕ ਨੇ ਰਿਜ਼ਲਟ ਦੇਣਾ ਹੁੰਦਾ। ਏ ਇਹ ਪਬਲਿਕ ਤੇ ਡਿਪੈਂਡ ਕਰਦਾ ਜੀ। ਪਾਰਟੀਆਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਬਲਿਕ ਨੇ ਰਿਜ਼ਲਟ ਕੱਢਣਾ ਹੁੰਦਾ।
ਜੇ ਉੱਥੇ ਗੱਲ ਕਰੀਏ, ਫ੍ਰੀ ਦੀ ਗੱਲ ਕਰੀਏ, ਫ੍ਰੀ ਬਿਜਲੀ ਵੀ ਦਿੱਤੀ ਜਾ ਰਹੀ ਸੀ, ਪਾਣੀ ਵੀ ਦਿੱਤਾ ਜਾ ਜਾ ਰਿਹਾ ਸੀ ਪੰਜਾਬ 'ਚ ਵੀ, ਪਰ ਇੱਕੋ ਇੰਨੀਆਂ ਸੀਟਾਂ ਦਾ ਘੱਟ ਆਉਣਾ।
ਚੱਲ ਦਸ ਸਾਲ ਫਿਰ ਰਾਜ ਵੀ ਕਰਿਆ।
ਠੀਕ ਹੈ।
ਜੇ ਆਪਾਂ ਕੰਮ ਵੀ ਕਰਿਆ, ਦਸ ਸਾਲ ਰਾਜ ਵੀ ਤੇ ਦਿੱਤਾ ਸੀ ਪਬਲਿਕ ਨੂੰ।
ਠੀਕ ਹੈ ਜੀ।
ਹਨਾ, ਪਬਲਿਕ ਨੇ ਚਲੋ ਜੋ ਪਬਲਿਕ ਨੂੰ ਸਿਰ ਮੱਥੇ ਸਾਡੇ।
ਪੰਜਾਬ 'ਚ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਨੂੰ ਅੱਗੇ ਆਉਣ?
ਅਸੀਂ ਕੋਸ਼ਿਸ਼ ਕਰਾਂਗੇ ਘਰ ਘਰ ਜਾ ਕੇ ਅਸੀਂ ਮਤ- ਮਤਲਬ ਮਿਹਨਤ ਕਰਕੇ ਆਪਾਂ ਨਾਲ ਜੋੜਾਂਗੇ ਸਾਰੇ ਪਬਲਿਕ ਨੂੰ।
ਠੀਕ।
ਵਧੀਆ ਸਹਿਯੋਗ ਦੇਵਾਂਗੇ ਮਾਨ ਸਾਹਿਬ ਦਾ।
ਠੀਕ।
ਹਾਂਜੀ।
ਬੀਬੀਆਂ ਦੇ ਵਿੱਚ ਰੋਸ ਪਾਇਆ ਜਾਂਦਾ ਜਾਂ ਬੀਬੀਆਂ ਭੁੱਲ ਗਈਆਂ ਹਜ਼ਾਰ ਰੁਪਏ ਵਾਲੀ ਗੱਲ ਨੂੰ?
ਨਹੀਂ ਜੀ, ਉਹ ਤੇ ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਦਵਾਂਗੇ ਪੈਸੇ, ਵੀਹ ਹਜ਼ਾਰ ਰੁਪਇਆ ਦੇਣਗੇ। ਅਗਲੇ ਦਾ ਕਹਿੰਦੇ ਸੀਗੇ ਪਾ ਦੇਵਾਂਗੇ ਮੰਥ 'ਚ। ਨਹੀਂ ਰੋਸ, ਕੋਈ ਰੋਸ ਨਹੀਂ, ਬੀਬੀਆਂ ਕਹਿ ਰਹੀਆਂ ਅਸੀਂ ਨਾਲ ਆ ਤੁਹਾਡੇ।
ਜਿਹੜੇ ਪਿੱਛੇ ਜਿਹੜੇ ਪਿੱਛੇ ਦੋ ਤਿੰਨ ਸਾਲ ਲੰਘ ਗਏ ਨੇ ਤੇ ਉਹ ਉਹ ਪੈਸੇ ਵੀ ਮਿਲਣਗੇ ਜਾਂ ਹੁਣ ਤੋਂ ਲਾਗੂ ਕਰਨਗੇ?
ਨਹੀਂ ਜੀ, ਇਹ ਸਟਾਰਟਿੰਗ ਤੋਂ ਦੇਣਗੇ, ਪਹਿਲੇ ਤੋਂ ਹੀ।
ਹਾਂ ਪੱਤਰਕਾਰ ਦਾ ਖੰਬੇ ਦਾ ਮੁਸ਼ਤਾਕ
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਦਾ ਫਿਰ ਮੈਂ ਤੁਹਾਡਾ ਕਰ ਦਿੰਦੇ ਜੀ।
ਮੈਂ ਜਸਵਿੰਦਰ ਕੌਰ ਭੁੱਲਰ, ਜਨਰਲ ਸੈਕਟਰੀ ਪੰਜਾਬ।
ਸੋਹਣ ਸਿੰਘ ਖਨੌੜੇ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਸ਼ਿਵ ਸ਼ਿਵ ਸੈਨਾ ਹਿੰਦ ਦੇ ਜ਼ਿਲ੍ਹਾ ਪ੍ਰਧਾਨ ਲੱਗੇ ਹੋ, ਭਾਦਸੋਂ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ, ਮੈਂ ਪਹਿਲਾਂ ਤਾਂ ਨਿਸ਼ਾਂਤ ਸ਼ਰਮਾ ਜੀ ਦਾ ਤੇ ਧਰਮਪਾਲ ਜੱਸੋਮਾਜਰਾ ਜੀ ਦਾ ਤੇ ਕਾਲਾ ਭੜੀ ਜੀ ਦਾ ਮੈਨੂੰ ਜ਼ਿਲ੍ਹਾ ਪ੍ਰਧਾਨ ਲਾਉਣ ਤੇ ਧੰਨਵਾਦ ਕਰਦਾ ਹਾਂ ਤੇ ਮੈਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਤਹਿ ਦਿਲੋਂ ਸੇਵਾ ਨਿਭਾਵਾਂਗੇ ਜੀ।
ਗਿਆਨ ਖਾਨ ਜੀ, ਤੁਸੀਂ ਦਿਹਾਤੀ ਪਟਿਆਲਾ ਦੇ ਪ੍ਰਧਾਨ ਲੱਗੇ ਹੋ ਸ਼ਿਵ ਸੈਨਾ ਹਿੰਦ ਦੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਪਹਿਲਾਂ ਸਾਰਿਆਂ ਨੂੰ ਧਰਮਪਾਲ ਜੀ, ਕਾਲਾ ਭੜੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ।
ਉੱਚੀ ਰੱਖੋ।
ਅਸੀਂ ਜਾਤੀ ਧਰਮ ਤੋਂ ਉੱਤੇ ਉੱਠ ਕੇ ਸਾਰੇ ਭੈਣ ਭਾਈਆਂ ਨੂੰ ਨਾਲ ਰਲਾ ਕੇ ਇਸ ਇਸ ਜਿਹੜੀ ਹਿੰਦ ਆ ਆਪਣੇ ਇਹਨੂੰ ਸ਼ਿਵ ਸੈਨਾ ਹਿੰਦ ਨੂੰ ਵੱਧ ਤੋਂ ਵੱਧ ਉੱਪਰ ਤੱਕ ਲੈ ਕੇ ਜਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਕੀ ਸੋ ਕੀ ਸੋਚਿਆ, ਕੀ ਦੇਖਿਆ ਵੀ ਇੱਧਰ ਆਉਣਾ ਚਾਹੀਦਾ?
ਸਾਨੂੰ ਪਿਆਰ ਜੀ ਭੈਣ ਭਾਈਆਂ ਦਾ ਮਿਲਿਆ, ਸਾਰੇ ਭੈਣ ਭਾਈਆਂ ਨੂੰ ਨਾਲ ਲੈ ਕੇ ਚੱਲਣ ਦਾ ਮੌਕਾ ਮਿਲਿਆ ਜੀ।
ਠੀਕ ਹੈ।
ਸਾਡਾ ਪਹਿਲਾਂ ਤੋਂ ਸਾਨੂੰ ਇਕੱਠੇ ਨਹੀਂ ਦੇਖਣੀ ਚਾਹੁੰਦੀਆਂ ਲੋਕ ਜਿਹੜੇ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕੋਈ ਜਾਤ ਧਰਮ ਦਾ ਨਹੀਂ ਰੱਖਦੇ, ਅਸੀਂ ਤਾਂ ਇੱਕ ਇਨਸਾਨੀਅਤ ਦੇ ਨਾਂ 'ਤੇ ਇਕੱਠੇ ਹੋ ਕੇ ਚੱਲਣਾ ਚਾਹੁੰਦੇ।
ਤੁਸੀਂ ਪਟਿਆਲਾ ਦੇ ਆ ਕਿ ਕਿੱਥੇ ਦੇ ਰਹਿਣ ਵਾਲੇ ਹੋ? ਮੈਂ ਕਿਹੜਾ ਪਿੰਡ ਹੈ ਜੀ?
ਮੈਂ ਪਿੰਡ ਦਰਗਾਹਪੁਰ ਜੀ, ਦਰਗਾਹਪੁਰ ਜੀ, ਦਰਗਾਹ।
ਦਰਗਾਹਪੁਰ।
ਮੁਹੰਮਦ ਮੁਸ਼ਤਾਕ ਜੀ, ਤੁਸੀਂ ਅੱਜ ਸ਼ਿਵ ਸੈਨਾ ਹਿੰਦ ਦੇ ਪ੍ਰੋਗਰਾਮ 'ਚ ਪਹੁੰਚੇ ਹੋ ਭਾਦਸੋਂ, ਧਰਮਪਾਲ ਜੀ ਨੇ ਤੁਹਾਡਾ ਵੀ welcome ਕੀਤਾ, ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਜਦੋਂ ਦੇਖਿਆ ਜਾਂਦਾ ਵੀ ਆਲਾ ਕਹਿੰਦਾ ਮੁਸਲਮਾਨ ਬਰਾਦਰੀ ਚੋਂ ਨੇ ਬੰਦੇ ਇਹ ਹਿੰਦੂ ਧਰਮ ਦੇ ਪ੍ਰੋਗਰਾਮ 'ਚ ਆ ਗਏ, ਜਾਂ ਇਹ ਕਈ ਵਾਰ ਰੌਲਾ ਪੈ ਜਾਂਦਾ, ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਪ੍ਰੋਗਰਾਮ ਨੂੰ?
ਮੈਂ ਜੀ ਪਹਿਲਾਂ ਤਾਂ ਧੰਨਵਾਦ ਕਰਦਾ ਸਾਡੇ ਧਰਮਪਾਲ ਜੀ ਦਾ, ਤੇ ਸਾਡਾ ਬਚਪਨ ਇਕੱਠਿਆਂ ਦਾ ਗੁਜ਼ਰਿਆ ਤੇ ਇਹਨਾਂ ਡੈਡੀ ਦਾ ਵੀ ਸਾਡੇ ਡੈਡੀ ਨਾਲ ਧਰਮ ਨਾਲ ਕੋਈ ਸੰਬੰਧ ਨਹੀਂ ਤੇ ਪਿਆਰ ਨਾਲ ਸੰਬੰਧ ਸੀ ਸਾਡਾ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਹਰ ਇੱਕ ਜਾਤੀ ਦੇ ਬੇਨਤੀ ਕਰਦਾ ਵੀ ਕਿਸੇ ਵੀ ਧਰਮ ਦਾ ਬੰਦਾ, ਧਰਮ ਉਹਦਾ ਜਿਹੜਾ ਕੋਈ ਇਨਸਾਨ ਹੈ।
ਠੀਕ ਹੈ ਜੀ।
ਜੇ ਇਨਸਾਨ ਤਾਂ ਸਾਡਾ ਕੋਈ ਧਰਮ ਨਹੀਂ ਹੈਗਾ।
ਠੀਕ ਹੈ।
ਅਸੀਂ ਇਨਸਾਨ ਬਣ ਕੇ ਇਸ ਸਭਾ ਦੇ ਵਿੱਚ ਆਇਆ, ਨਾ ਕਿ ਕੋਈ ਧਰਮ ਦੇ ਜ਼ਰੀਏ ਆਇਆ।
ਠੀਕ ਹੈ।
ਅਸੀਂ ਉਹਨਾਂ ਲੋਕਾਂ ਨਾਲ ਜੁੜਨਾ ਚਾਹੁੰਦੇ ਹਾਂ ਕਿ ਜਿਹੜਾ ਕੋਈ ਇੱਕ ਇਨਸਾਨ ਬਣ ਕੇ ਚੱਲੇ। ਤੇ ਮੈਨੂੰ ਧਰਮਪਾਲ ਜੀ ਬਹੁਤ ਵਧੀਆ ਪਿਆਰੇ ਲੱਗਦੇ ਨੇ, ਪਹਿਲਾਂ ਤੋਂ ਹੀ ਸਾਡਾ ਪਿਆਰ ਆ। ਇਹਨਾਂ ਨੇ ਧਰਮ ਨਹੀਂ ਦੇਖਿਆ ਵੀ ਇਹ ਛੋਟੀ ਜਾਤ ਨੇ, ਸਾਡੇ ਨਾਲ ਚਾਹ ਪਾਣੀ ਵੀ ਘਰੇ ਬੈਠ ਕੇ ਗਈ, ਅਸੀਂ ਇਹਨਾਂ ਦੇ ਘਰੇ ਗਈ ਚਾਹ ਪਾਣੀ ਪੀਂਦੇ ਹਾਂ, ਸਾਨੂੰ ਧਰਮ ਨਾਲ ਕੋਈ ਸੰਬੰਧ ਨਹੀਂ ਹੈਗਾ।
ਲੱਗਦਾ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਤੁਸੀਂ ਸ਼ਿਵ ਸੈਨਾ ਜੁਆਇਨ ਕਰ ਸਕਦੇ ਹੋ?
ਨਹੀਂ, ਦੇਖੋ, ਸ਼ਿਵ ਸੈਨਾ ਜੁਆਇਨ ਹੈ ਜੀ, ਅਸੀਂ ਪਿੱਛੇ ਆ ਜੀ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਪਾਰਟੀ ਤਾਂ ਵੱਖਰੀਆਂ ਨੇ, ਸ਼ਿਵ ਸੈਨਾ ਵੱਖਰੀਆਂ ਨੇ, ਦੋਸਤ ਵੱਖਰੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਨਾ? ਅਸੀਂ ਇਹ ਸੰਸਥਾ ਇਹੀ ਜੀ ਇਹ ਚਲਾਉਂਦੇ ਨੇ, ਸਾਨੂੰ ਵਧੀਆ ਲੱਗੂਗੀ ਜੀ।
ਠੀਕ ਹੈ।
ਮੈਂ ਆਮ ਪਾਰਟੀ ਨਾਲ ਜੁੜਿਆ ਹੋਇਆ, ਸਾਨੂੰ ਵਧੀਆ ਲੱਗੀ ਸੀ ਆਮ ਪਾਰਟੀ, ਅਸੀਂ ਆਮ ਪਾਰਟੀ ਨਾਲ ਕੰਮ ਕਰ ਰਹੇ ਹਾਂ।
ਠੀਕ ਹੈ।
ਅਸੀਂ ਵਧੀਆ ਕੰਮ ਕਰ ਰਹੇ ਹਾਂ ਪਿੰਡ ਦੇ ਵਿੱਚ ਵੀ। ਕੋਈ
ਮਤਲਬ ਇੱਕ ਭਾਈਚਾਰਾ ਦੋਸਤੀ ਦੇ ਨਾਂ ਤੇ ਆਏ?
ਨਹੀਂ, ਮੈਂ ਹਾਂ, ਇੱਕ ਭਾਈਚਾਰਕ, ਇੱਕ ਦੋਸਤੀ, ਇੱਕ ਵਧੀਆ ਕੰਮ ਦੇ ਨਾਤੇ।
ਕੰਮ ਦੇ ਨਾਲ, ਠੀਕ ਹੈ।
ਜੇ ਵਧੀਆ ਸ਼ਿਵ ਸੈਨਾ ਲੱਗੂਗੀ, ਅਸੀਂ ਜੁਆਇਨ ਕਰਾਂਗੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜੋ ਕੋਈ ਵਧੀਆ ਕੰਮ ਕਰਦਾ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ, ਪੈਸਾ ਦੇਖ ਕੇ ਨਾ ਜਾਓ ਕਿਸੇ ਪਿੱਛੇ।
ਠੀਕ ਹੈ ਜੀ।
ਪੈਸਾ ਇੱਥੇ ਹੀ ਰਹਿਣ ਦਾ, ਪੈਸਾ ਮੁੱਖ ਨਹੀਂ ਕੋਈ ਚੀਜ਼ ਹੈ। ਪੈਸਾ ਤਾਂ ਇੱਕ ਦਿਨ ਦੁਨੀਆ ਤੇ ਛੱਡ ਕੇ ਬੰਦਾ ਤੁਰ ਗਿਆ, ਵੱਡੇ ਵੱਡੇ ਮਹਿਲਾਂ ਵਾਲੇ ਤੁਰ ਗਏ, ਰਾਜੇ ਮਹਾਰਾਜੇ ਇੱਥੇ ਕੋਠੀਆਂ ਬੀੜਾਂ ਦੇ ਵਿੱਚ ਛੱਡ ਗਈਆਂ ਉਹਨਾਂ ਦੀਆਂ।
ਠੀਕ ਹੈ ਜੀ।
ਉਹ ਲੈ ਕੇ ਨਹੀਂ ਗਏ। ਇਨਸਾਨੀਅਤ ਜੇ ਤੁਸੀਂ ਨਾਲ ਲੈ ਕੇ ਜਾਵੋਗੇ ਤਾਂ ਤੁਹਾਡਾ ਧਰਮ ਵੀ ਨਾਲੇ ਜਾਊਗਾ।
ਠੀਕ।
ਜੇ ਤੁਹਾਡੇ ਕੋਲ ਇਨਸਾਨੀਅਤ ਨਹੀਂ ਤਾਂ ਤੁਹਾਡਾ ਕੋਈ ਧਰਮ ਨਹੀਂ ਨਾਲ ਜਾਣਾ।
ਠੀਕ ਹੈ ਜੀ।
ਧਰਮ ਇੱਥੇ ਹੀ ਰਹਿ ਜਾਂਦੇ ਨੇ, ਇਨਸਾਨੀਅਤ ਬੰਦੇ ਦੇ ਨਾਲ ਜਾਊਗੀ। ਮੈਂ ਸਾਡੇ ਪ੍ਰਧਾਨ ਜੀ ਨੂੰ, ਸ਼ਰਮਾ ਜੀ ਨੂੰ ਤੇ ਜਿੰਨੇ ਵੀ ਇਸ ਸੰਸਥਾ ਨਾਲ ਜੁੜੇ ਹੋਏ ਨੇ, ਉੱਤੇ ਤੋਂ ਲੈ ਕੇ ਥੱਲੇ ਤੱਕ, ਇਨਸਾਨੀਅਤ ਤੌਰ ਤੇ ਚੱਲਣਗੇ ਤਾਂ ਕੋਈ ਇੱਥੇ ਧਰਮ ਨਹੀਂ ਹੈਗੀ, ਨਾ ਇਹ ਕੋਈ ਧਰਮ ਦੀ ਨੀਤੀ ਆ। ਅਸੀਂ ਇਹਨਾਂ ਦਾ ਸਾਥ ਵੀ ਦੇਵਾਂਗੇ, ਇਹਨਾਂ ਨਾਲ ਡਟ ਕੇ ਵੀ ਖੜਾਂਗੇ। ਜਿੱਦਾਂ ਦਾ ਸਾਤੋਂ ਸਹਿਯੋਗ ਮੰਗਣਗੇ, ਅਸੀਂ ਉੱਦਾਂ ਦਾ ਇਹਨਾਂ ਦਾ ਸਹਿਯੋਗ ਵੀ ਦੇਵਾਂਗੇ।
ਠੀਕ ਹੈ ਜੀ।